ਵਿਦੇਸ਼ਾਂ ਦੀ ਧਰਤੀ ਤੇ ਪੰਜਾਬੀਆਂ ਨੇ ਜਾ ਕੇ ਹਮੇਸ਼ਾ ਹੀ ਝੰਡੇ ਹੀ ਗੱਡੇ ਨੇ, ਫਿਰ ਚਾਹੇ ਉਹ ਖੇਡਾਂ ਵਿੱਚ ਹੋਣ ਜਾਂ ਫਿਰ ਰਾਜਨੀਤੀ ਵਿੱਚ। ਹਮੇਸ਼ਾ ਹੀ ਪੰਜਾਬੀਆਂ ਨੇ ਭਾਰਤ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੈ। ਅਜਿਹਾ ਹੀ ਪੰਜਾਬ ਦੇ ਸ਼ਹਿਰ ਫਗਵਾੜਾ ਦਾ ਨਾਂ ਰੌਸ਼ਨ ਕੀਤਾ ਹੈ ਜਸਪਾਲ ਸਿੰਘ ਢੇਸੀ ਦੇ ਹੋਣਹਾਰ ਸੁਪੁੱਤਰ ਤਨਮਨਜੀਤ ਸਿੰਘ ਢੇਸੀ ਨੇ, ਜਿਨ੍ਹਾਂ ਨੇ ਇੰਗਲੈਂਡ ਦੇ ਸਲੋਹ ਤੋਂ ਤੀਸਰੀ ਵਾਰ ਲੋਕ ਸਭਾ ਮੈਂਬਰ ਬਣਨ ਦਾ ਮਾਣ ਹਾਸਲ ਕੀਤਾ ਹੈ। ਤਨਮਨਜੀਤ ਸਿੰਘ ਢੇਸੀ ਦੇ ਤੀਸਰੀ ਵਾਰ ਲੋਕ ਸਭਾ ਮੈਂਬਰ ਬਣਨ ਦੀ ਖੁਸ਼ੀ ਵਿੱਚ ਜਿੱਥੇ ਫਗਵਾੜਾ ਵਿੱਚ ਖੁਸ਼ੀ ਦਾ ਆਲਮ ਹੈ, ਉੱਥੇ ਹੀ ਉਹਨਾਂ ਦੀ ਜਿੱਤ ਦੀ ਖੁਸ਼ੀ ਵੀ ਤਰਨਜੀਤ ਸਿੰਘ ਕਿੰਦੜਾ ਵੱਲੋਂ ਆਪਣੇ ਪੈਟਰੋਲ ਪੰਪ ਤੇ ਲੱਡੂ ਵੰਡੇ ਗਏ ਤੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਤਰਨਜੀਤ ਸਿੰਘ ਕਿੰਦੜਾ ਨੇ ਕਿਹਾ ਕਿ ਫਗਵਾੜਾ ਵਾਸੀਆਂ ਲਈ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਤਨਮਨਜੀਤ ਸਿੰਘ ਢੇਸੀ ਨੇ ਇਹ ਉਪਾਧੀ ਹਾਸਲ ਕੀਤੀ ਹੈ। ਉਹਨਾਂ ਜਿੱਥੇ ਤਨਮਨਜੀਤ ਸਿੰਘ ਢੇਸੀ ਅਤੇ ਉਹਨਾਂ ਦੇ ਪਰਿਵਾਰ ਨੂੰ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਆਸ ਪ੍ਰਗਟਾਈ ਕਿ ਤਨਮਨਜੀਤ ਸਿੰਘ ਢੇਸੀ ਇਸੇ ਤਰ੍ਹਾਂ ਹੀ ਫਗਵਾੜਾ ਸ਼ਹਿਰ ਦਾ ਨਾਂ ਪੂਰੀ ਦੁਨੀਆ ਵਿੱਚ ਰੌਸ਼ਨ ਕਰਦੇ ਰਹਿਣਗੇ।
ਜਿੱਥੇ ਜਿੱਥੇ ਸਾਡੇ ਪੰਜਾਬੀ ਅੱਜ ਗਏ ਆ, ਚਾਹੇ ਉਹ ਦੇਸ਼ ਵਿਦੇਸ਼ ਦੀ ਧਰਤੀ ਦੇ ਉੱਤੇ, ਉਹਨਾਂ ਨੇ ਆਪਣਾ ਲੋਹਾ ਹੀ ਮਨਾਇਆ। ਔਰ ਇਸੇ ਤਰ੍ਹਾਂ ਹੀ ਸਰਦਾਰ ਜਸਪਾਲ ਸਿੰਘ ਢੇਸੀ ਜੋ ਫਗਵਾੜੇ ਤੋਂ, ਉਹਨਾਂ ਦੇ ਹੋਣਹਾਰ ਬੇਟੇ ਤਨਮਨਜੀਤ ਸਿੰਘ ਢੇਸੀ ਜਿਹੜੇ ਸਲੋਹ ਤੋਂ ਇਸ ਵਾਰ ਯੂਕੇ ਪਾਰਲੀਮੈਂਟ ਦੀ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਤੀਜੀ ਵਾਰ ਮੈਂਬਰ ਲੋਕ ਸਭਾ ਬਣੇ ਗਏ ਆ। ਔਰ ਬਹੁਤ ਹੀ ਫਗਵਾੜਾ ਸ਼ਹਿਰ ਦੀ ਵਾਸੀਆਂ ਦੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਜਿੱਥੇ ਤਨਮਨਜੀਤ ਸਿੰਘ ਢੇਸੀ ਨੇ ਵਿਦੇਸ਼ ਦੀ ਧਰਤੀ ਯੂਕੇ ਦੇ ਵਿੱਚ ਜਾ ਕੇ ਸਾਡਾ ਸਿਰ ਉੱਚਾ ਕੀਤਾ, ਔਰ ਉੱਥੇ ਅੱਜ ਇਸ ਨੌਜਵਾਨਾਂ ਨੂੰ ਵੀ ਨਵਾਂ ਇੱਕ ਸੰਦੇਸ਼ ਮਿਲਦਾ ਕਿ ਕਿਉਂ ਆਪਾਂ ਤਨਮਨਜੀਤ ਸਿੰਘ ਢੇਸੀ ਤਰ੍ਹਾਂ ਪੜ੍ਹ ਲਿਖ ਕੇ ਇੱਦਾਂ ਹੀ ਆਪਣਾ ਦੇਸ਼ ਵਿਦੇਸ਼ ਦੇ ਵਿੱਚ ਨਾਮ ਰੋਸ਼ਨ ਕਰੀਏ। ਅੱਜ ਸਮੂਹ ਢੇਸੀ ਪਰਿਵਾਰ ਨੂੰ ਅਸੀਂ ਫਗਵਾੜਾ ਵਾਸੀਆਂ ਵੱਲੋਂ ਦਿਲੀ ਵਧਾਈ ਦਿੰਦੇ ਹਾਂ। ਅੱਜ ਉਹਨਾਂ ਦੀ ਖੁਸ਼ੀ ਦੇ ਵਿੱਚ ਸਾਡੇ ਇੱਥੇ ਪੰਪ ਦੇ ਉੱਤੇ, ਕਿੰਨਰਾ ਫਿਲਿੰਗ ਸਟੇਸ਼ਨ ਦੇ ਉੱਤੇ ਲੱਡੂ ਵੰਡੇ ਗਏ ਔਰ ਵੱਖ-ਵੱਖ ਹੋਰ ਜਗ੍ਹਾ 'ਤੇ ਫਗਵਾੜੇ ਦੇ ਵਿੱਚ ਵੀ ਇਸ ਖੁਸ਼ੀ ਦੀ ਬਹੁਤ ਵੱਡੀ ਚੀਜ਼ ਨੂੰ ਪਾਇਆ ਗਿਆ ਕਿ ਜਿਹੜੇ ਨੌ ਹੋਰ ਨਾਲ ਸਿੱਖ ਪਰਿਵਾਰਾਂ ਦੇ ਵਿੱਚੋਂ ਪੰਜਾਬੀ ਜਿਹੜੇ ਯੂਕੇ ਦੀ ਧਰਤੀ ਦੇ ਉੱਤੇ ਹੁਣ ਤੱਕ ਦੇ ਜਿਹੜੇ ਰੁਝੇਵੇਂ ਰਿਜ਼ਲਟ ਆਏ ਆ, ਉਹਦੇ ਵਿੱਚ ਨੌ ਹੋਰ ਜਿੱਤੇ ਆ। ਔਰ ਅਸੀਂ ਸਾਰਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਦੇਸ਼ਾਂ ਦੀ ਧਰਤੀ ਤੇ ਪੰਜਾਬੀਆਂ ਨੇ ਜਾ ਕੇ ਹਮੇਸ਼ਾ ਹੀ ਝੰਡੇ ਹੀ ਗੱਡੇ ਨੇ, ਫਿਰ ਚਾਹੇ ਉਹ ਖੇਡਾਂ ਵਿੱਚ ਹੋਣ ਜਾਂ ਫਿਰ ਰਾਜਨੀਤੀ ਵਿੱਚ। ਹਮੇਸ਼ਾ ਹੀ ਪੰਜਾਬੀਆਂ ਨੇ ਭਾਰਤ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੈ। ਅਜਿਹਾ ਹੀ ਪੰਜਾਬ ਦੇ ਸ਼ਹਿਰ ਫਗਵਾੜਾ ਦਾ ਨਾਂ ਰੌਸ਼ਨ ਕੀਤਾ ਹੈ ਜਸਪਾਲ ਸਿੰਘ ਢੇਸੀ ਦੇ ਹੋਣਹਾਰ ਸੁਪੁੱਤਰ ਤਨਮਨਜੀਤ ਸਿੰਘ ਢੇਸੀ ਨੇ, ਜਿਨ੍ਹਾਂ ਨੇ ਇੰਗਲੈਂਡ ਦੇ ਸਲੋਹ ਤੋਂ ਤੀਸਰੀ ਵਾਰ ਲੋਕ ਸਭਾ ਮੈਂਬਰ ਬਣਨ ਦਾ ਮਾਣ ਹਾਸਲ ਕੀਤਾ ਹੈ। ਤਨਮਨਜੀਤ ਸਿੰਘ ਢੇਸੀ ਦੇ ਤੀਸਰੀ ਵਾਰ ਲੋਕ ਸਭਾ ਮੈਂਬਰ ਬਣਨ ਦੀ ਖੁਸ਼ੀ ਵਿੱਚ ਜਿੱਥੇ ਫਗਵਾੜਾ ਵਿੱਚ ਖੁਸ਼ੀ ਦਾ ਆਲਮ ਹੈ, ਉੱਥੇ ਹੀ ਉਹਨਾਂ ਦੀ ਜਿੱਤ ਦੀ ਖੁਸ਼ੀ ਵੀ ਤਰਨਜੀਤ ਸਿੰਘ ਕਿੰਦੜਾ ਵੱਲੋਂ ਆਪਣੇ ਪੈਟਰੋਲ ਪੰਪ ਤੇ ਲੱਡੂ ਵੰਡੇ ਗਏ ਤੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਤਰਨਜੀਤ ਸਿੰਘ ਕਿੰਦੜਾ ਨੇ ਕਿਹਾ ਕਿ ਫਗਵਾੜਾ ਵਾਸੀਆਂ ਲਈ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਤਨਮਨਜੀਤ ਸਿੰਘ ਢੇਸੀ ਨੇ ਇਹ ਉਪਾਧੀ ਹਾਸਲ ਕੀਤੀ ਹੈ।
ਉਹਨਾਂ ਜਿੱਥੇ ਤਨਮਨਜੀਤ ਸਿੰਘ ਢੇਸੀ ਅਤੇ ਉਹਨਾਂ ਦੇ ਪਰਿਵਾਰ ਨੂੰ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਆਸ ਪ੍ਰਗਟਾਈ ਕਿ ਤਨਮਨਜੀਤ ਸਿੰਘ ਢੇਸੀ ਇਸੇ ਤਰ੍ਹਾਂ ਹੀ ਫਗਵਾੜਾ ਸ਼ਹਿਰ ਦਾ ਨਾਂ ਪੂਰੀ ਦੁਨੀਆ ਵਿੱਚ ਰੌਸ਼ਨ ਕਰਦੇ ਰਹਿਣਗੇ।